ਅੱਜ ਅਸੀਂ Nestle dairy ਦੇ ਪ੍ਰਧਾਨ ਸਾਹਿਬ ਫੜ ਲਏ, ਹਨਾ?
ਹਾਂਜੀ ਹਾਂਜੀ।
Nestle dairy 'ਚ ਹੀ ਹੈ ਨਾ ਤੁਸੀਂ?
ਹਾਂਜੀ ਹਾਂਜੀ, Nestle president ਹਾਂ।
ਪ੍ਰੈਜ਼ੀਡੈਂਟ ਹੈ ਨਾ। ਤੁਹਾਡਾ ਡਾਇਆਮੀਟਰ ਸੀਗਾ, ਮੰਨ ਲਓ ਡਾਇਆਮੀਟਰ ਹੈਗਾ ਤੁਹਾਡਾ ਗਿਆਰਾਂ ਪੁਆਇੰਟ ਇੱਕ ਹੈ L ਫੋਰ L five ਦਾ, ਹਨਾ?
ਹਾਂਜੀ ਹਾਂਜੀ।
ਤੇ L three L four ਦਾ ਹੈਗਾ ਚੌਦਾਂ ਪੁਆਇੰਟ ਚਾਰ, ਹਨਾ?
ਹਾਂਜੀ
ਤੇ ਕੀ ਤਕਲੀਫ ਸੀ ਤੁਹਾਨੂੰ, ਦੱਸੋ ਮੈਨੂੰ।
ਤਕਲੀਫ ਮੇਰੇ ਪਹਿਲਾਂ ਮਾਰਨਿੰਗ ਜਦੋਂ ਖੜ੍ਹਦੇ ਸੀ, ਪੇਨ ਬਹੁਤ ਜ਼ਿਆਦਾ ਹੁੰਦੀ ਸੀਗੀ ਵੀ ਖੜ੍ਹ ਨਹੀਂ ਹੁੰਦਾ ਸੀਗਾ।
ਹੂੰ ਕਿੱਥੇ ਸੀ ਦਰਦ?
ਬ- ਦਰਦ ਮਤਲਬ ਨ- ਮਤਲਬ ਪੱਟ ਤੋਂ ਲੈ ਕੇ ਤੇ ਪਿੱਛੇ ਪਿੰਜਣੀ ਤੱਕ ਚੱਲ ਜਾਂਦਾ ਸੀਗਾ।
ਹਾਂ।
ਤੇ ਬਿਲਕੁਲ ਹੀ ਮਤਲਬ ਖੜ੍ਹ ਨਹੀਂ ਹੁੰਦਾ ਸੀਗਾ ਵੀ ਇੰਨਾ ਜ਼ਿਆਦਾ ਪੇਨ ਸੀਗਾ।
ਹਾਂ, ਪਹਿਲੇ ਦਿਨ ਕੰਡੀਸ਼ਨ ਕੀ ਸੀ ਤੁਹਾਡੀ?
ਪਹਿਲੇ ਦਿਨ ਮਤਲਬ ਬਹੁਤ ਬੁਰਾ ਹਾਲ ਸੀਗਾ ਮੇਰਾ ਜਦੋਂ ਮੈਂ ਇੱਥੇ ਆਇਆ।
ਹਾਂ।
ਤੇ ਸਹੀ ਮਾਇਨੇ ਪੰਜ ਕੁ ਪਰਸੈਂਟ ਪਹਿਲੇ ਦਿਨ ਹੀ ਮੈਨੂੰ ਫਰਕ ਪੈ ਗਿਆ ਸੀਗਾ ਵੀ ਜਦੋਂ ਮਤਲਬ ਬੈਠਣ ਨਾਲ, ਪੈਣ ਨਾਲ ਕੋਈ ਪ੍ਰੋਬਲਮ।
ਹੂੰ ਇ- ਇੱਕ ਪੈਰ ਵੀ ਦੱਸਦੇ ਸੁੰਨ ਸੀ ਬਿਲਕੁਲ ਸੁੰਨ ਸੀ।
ਪੈਰ, ਹਾਂ, ਪੈਰ ਦੀਆਂ ਉਂਗਲਾਂ ਮੇਰੀਆਂ ਸੁੰਨ ਸੀਗੀਆਂ ਜੀ। ਬਿਲਕੁਲ, ਹਾਂ, ਵੀ ਅੰਗੂਠਾ ਛੱਡ ਕੇ ਇਧਰਲੀ ਸਾਈਡ ਵਾਲੀਆਂ ਚਾਰ, ਤਿੰਨ ਤਾਂ ਬਿਲਕੁਲ ਹੀ ਸੀਗੀਆਂ, ਚਾਰ ਮਤਲਬ ਐਂ ਜਮਾਂ ਸੀਗਾ ਵੀ ਕੁਛ ਮਤਲਬ ਹੁੰਦੇ ਨਾਲ।
ਹਾਂ।
ਤੇ ਦੋ ਕੁ, ਅ, ਦੋ ਥੈਰੇਪੀ ਤੋਂ ਬਾਅਦ ਮੈਨੂੰ ਬਿਲਕੁਲ ਉਹ ਪਤਾ ਲੱਗਣ ਲੱਗ ਗਿਆ ਸੀ ਵੀ ਝ- ਝਨਾਟ ਜਿਹੀ ਪੈ ਗਈ ਨਾ ਆਪਣਾ, ਸੁੰਨ ਤੋਂ ਬਾਅਦ ਹੋ ਜਾਂਦਾ ਸਹੀ, ਜਿਵੇਂ ਬਾਅਦ ਸੌ ਜਾਂਦਾ।
ਪਤਾ ਲੱਗਣ ਲੱਗ ਗਿਆ ਪੈਰ। ਹਾਂ ਹਾਂ
ਹਾਂ, ਉਸ ਤਰ੍ਹਾਂ ਬਾਅਦ ਤੋਂ ਬਾਅਦ ਸੈੱਟ ਮਤਲਬ ਹੋਣ ਲੱਗ ਗਈਆਂ ਸੀਗੀਆਂ, ਵੀ ਨੋਰਮਲ ਚੱਲ ਗਈਆਂ ਸੀਗੀਆਂ।
ਹਾਂ। ਤੇ ਹੁਣ ਦੀ ਕੰਡੀਸ਼ਨ ਕੀ ਹੈ ਤੁਹਾਡੀ?
ਹੁਣ ਦੀ ਤਾਂ ਮੰਨ ਕੇ ਚੱਲੋ ਵੀ ਪੂਰਾ ਹੀ ਹੈਗਾ ਜੀ।
ਕਵਰ ਹੈ ਪ੍ਰੋਬਲਮ, ਹੈ ਨਾ?
ਹਾਂਜੀ ਹਾਂਜੀ, ਪੂਰਾ, ਹਾਂਜੀ ਹਾਂਜੀ।
ਮੰਨ ਲਓ ਜਿਹੜੀ ਨਾੜ ਦਬਦੀ ਸੀ ਤੁਹਾਡੀ ਇੱਕ, ਹਨਾ?
ਦੱਬਦੀ ਸੀ, ਹਾਂ।
ਤੇ
ਉਹਨਾਂ ਦਾ ਸਵੇਰੇ ਉੱਠਣ ਦੇ ਵਿੱਚ ਵੀ ਮਤਲਬ ਜਿਵੇਂ ਨਾਰਮਲ ਹਾਲਾਤਾਂ 'ਚ ਆਪਾਂ ਪਹਿਲਾਂ ਸੀਗਾ, ਉਸੇ ਤਰ੍ਹਾਂ ਹੀ ਮੰਨ ਕੇ ਚੱਲ ਹੁਣ ਮਤਲਬ ਹੈਗਾ ਨਾਰਮਲ, ਹਾਂ।
ਵੀ ਨਾਰਮਲ ਹੋ ਗਿਆ, ਹਨਾ? ਤੇ ਤੁਸੀਂ ਆਪ- ਪਹਿਲਾਂ ਦਿਖਾਇਆ ਹੋਣਾ ਕਿਤੇ ਇਹ ਪ੍ਰੋਬਲਮ ਕਿਤੇ ਦਿਖਾਇਆ?
ਪਹਿਲਾਂ ਮੈਂ ਹਾਂਜੀ ਦੁੱਗਾ ਕਾਫੀ ਥਾਈਂ ਗਿਆ ਮੈਂ, ਮੰਨ ਲਾ ਜੇ ਆਹ ਮਲਮ ਲਾਉਣ ਵਾਲਿਆਂ 'ਚ ਵੀ ਵੈਸੇ ਮੈਂ ਵਿਸ਼ਵਾਸ ਨਹੀਂ ਕਰਦਾ ਹੈਗਾ, ਤੇ ਪਰ ਜਦੋਂ ਕੋਈ ਕਹਿੰਦਾ ਤਾਂ ਜਾਣਾ ਪੈਂਦਾ ਹੈ।
ਹਾਂ। ਹਾਂ, ਫਿਰ ਜੋ ਤਕਲੀਫ ਹੈ ਫਿਰ ਜਾਣਾ ਤਾਂ ਪੈਂਦਾ।
ਅਹ ਤਕਲੀਫ ਕਿਉਂ ਸੀ ਜ਼ਿਆਦਾ ਤਕਲੀਫ ਉਦੋਂ, ਇਹ ਤੇ ਮਤਲਬ ਦੋਨੇ ਕਿ ਉੱਥੇ ਵੀ ਦਿਖਾਇਆ, ਉਹਨੇ ਮਲਿਆ ਮੁਲਿਆ ਜਾਂ ਨਹੀਂ ਉਹ ਗੱਲ ਬਣੀ, ਗੋਲੀਆਂ ਵੀ ਕਾਫੀ ਖਾਧੀਆਂ ਦਰਦ ਦੀਆਂ, ਕੋਈ ਉਹਦੇ ਨਾਲ ਫਰਕ ਨਹੀਂ ਮਤਲਬ ਪਿਆ ਗਾ।
ਹਾਂ। ਹਾਂ। ਹੂੰ।
ਇੱਥੇ ਮੰਨ ਲਾ ਉਹਨੂੰ ਪਹਿਲੇ ਦਿਨ ਤੋਂ ਹੀ ਮੰਨ ਕੇ ਚੱਲੀ ਮੈਂ ਪੂਰਾ।
ਵੀ ਠੀਕ ਹੈ ਹੁਣ।
ਹਾਂ ਵੀ- ਨਹੀਂ ਨਹੀਂ ਨਹੀਂ, ਨਾ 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 ਨਾ, ਇੱਥੇ ਨਾ ਤਾਂ ਕੋਈ ਮੈਡੀਸਨ ਲਈ ਹੈ।
ਕੋਈ ਆਪਾਂ ਕੋਈ ਤੁਹਾਨੂੰ ਦਰਦ ਦੀ ਬਹੁਤੀ ਦਵਾਈ ਜਾਂ ਕੁਛ ਖਾਧੀ ਹੋਵੇ ਤੁਸੀਂ? ਹਾਂ।
ਮੰਨ ਲਾ ਕੋਈ ਤੁਸੀਂ ਲਿਖੀ ਵੀ ਸੀਗੀ ਵੀ ਜੇ ਜ਼ਿਆਦਾ ਹੋਵੇ ਤਾਂ ਐਮਰਜੈਂਸੀ, ਜਦੋਂ ਕੋਈ ਹਲਾ- ਮਤਲਬ ਬਹੁਤ ਜ਼ਿਆਦਾ ਦਰਦ ਸੀ ਜਦੋਂ ਤੁਹਾਡੇ ਕੋਲ ਮੈਂ ਜਗਰਾਉਂ ਉਤਰੀ ਆਇਆ ਉੱਥੇ।
ਵੀ ਐਮਰਜੈਂਸੀ ਹੋਵੇ, ਉਦੋਂ ਬਹੁਤ ਜ਼ਿਆਦਾ ਸੀਗਾ।
ਹਾਂ, ਬਹੁਤ ਜ਼ਿਆਦਾ ਸੀਗਾ ਉਹ, ਮਤਲਬ ਕਿ ਉਹ ਮੇਰੇ ਕੋਲੇ ਪਰਚੀ ਪਈ ਹੈ, ਮੈਂ ਆਪਣੀ ਥੋੜ੍ਹੀ ਨਹੀਂ ਲਈ।
ਦਵਾਈ ਨਹੀਂ ਲਈ, ਹਨਾ?
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ, ਮੰਨ ਲਓ ਜਿਹੜੀ ਆਪਾਂ ਥੈਰੇਪੀ ਟਰੀਟਮੈਂਟ ਦਿੰਦੇ ਆ, ਇਹਦੇ ਨਾਲ ਹੁਣ ਆਮ ਤੌਰ ਤੇ ਕਿਸੇ ਨੂੰ ਆਪਰੇਸ਼ਨ ਦੱਸ ਦਿੱਤਾ ਜਾਂਦਾ, ਜਿਵੇਂ ਗਿਆਰਾਂ ਐਮ ਐਮ ਡਿਸਕ ਬਲਜ ਹੋ ਕੇ, ਹਨਾ, ਨਾੜ ਨੂੰ ਦਬਾਅ ਪੈਂਦਾ ਬੇਸਿਕਲੀ ਤੁਹਾਡੇ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ, ਆਪਰੇਟ ਦੀ ਲੋੜ ਪੈਂਦੀ ਹੈ ਇੰਨੇ ਡਾਇਆਮੀਟਰ 'ਚ ਜਾਂ ਮੰਨ ਲਓ ਰਿਕਵਰ ਹੋ ਸਕਦੀ ਹੈ ਪ੍ਰੋਬਲਮ?
ਕਿਉਂਕਿ ਇਹਦੇ 'ਚ ਜਿਵੇਂ ਮੰਨ ਕੇ ਚੱਲ ਪੇਨ ਸੀਗਾ, ਜਿਵੇਂ ਕੰਡੀਸ਼ਨ ਸੀ ਉਵੇਂ ਤਾਂ ਬੰਦਾ ਜੇ ਕੋਈ ਮੈਂ ਹਸਪੀਟਲ ਚੱਲ ਜਾਂਦਾ ਤਾਂ ਹੋ ਸਕਦਾ ਮੈਂ ਆਪਰੇਟ ਵਾਲੇ ਪਾਸੇ ਹੀ ਜਾਣਾ ਪੈਂਦਾ।
ਜਿਵੇਂ ਤੁਹਾਡੀ ਕੰਡੀਸ਼ਨ ਸੀ। ਆਪਰੇਟ, ਹਾਂ।
ਹਾਂ, ਪਰ ਉਹ ਮੈਨੂੰ ਐ ਸੀ ਕਿ ਹਰ ਇੱਕ ਨੂੰ ਹੁੰਦਾ ਵੀ ਜਿੰਨਾ ਕੁ ਆਪਾਂ ਬਚ ਸਕਦੇ ਹਾਂ ਆਪਰੇਟ ਤੋਂ ਵੀ, ਤਾਂ ਹੀ ਮੈਂ ਤੁਹਾਨੂੰ ਦੱਸਿਆ ਇੱਕ ਦੋ ਜਗ੍ਹਾ ਤੇ ਮੈਂ ਗਿਆ ਵੀ, ਪਰ ਨਹੀਂ ਗੱਲ ਮਤਲਬ ਫਰਕ ਪਿਆ ਗਾ।
ਹਾਂ। ਹਾਂ।
ਤੇ ਇੱਥੇ ਆਉਣ ਨਾਲ ਵੀ ਮਤਲਬ ਵੀ ਆਪਰੇਸ਼ਨ ਤੋਂ ਵੀ ਬਚਤ ਹੋ ਗਈ ਤੇ ਮੈਡੀਸਨ ਦੀ ਵੀ ਮੈਨੂੰ ਕੋਈ ਜ਼ਰੂਰਤ ਨਹੀਂ ਪਈ।
ਹੁਣ ਵਧੀਆ ਰੋਜ਼ ਦਾ ਕੰਮ ਕਰਦੇ ਤੁਸੀਂ?
ਹਾਂਜੀ, ਹੁਣ ਮੈਂ ਡਿਊਟੀ ਵਧੀਆ ਜਾਂਦਾ ਤੇ ਕੋਈ ਮੈਨੂੰ ਮਤਲਬ ਦਿੱਕਤ ਨਹੀਂ।
ਹਾਂ। ਤੇ ਆਪਦੇ ਜਿਹੜੇ ਨੈ- Nestle ਦੇ ਤੁਹਾਡੇ ਥੱਲੇ ਵਰਕਰ ਹੈ ਸਾਰੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜੇ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਮੈਂ ਡਾਕਟਰ ਦਾ ਮਤਲਬ ਆਪਰੇਸ਼ਨ ਦੀ ਬਜਾਏ ਜਾਣ ਦੀ ਬਜਾਏ ਤਾਂ ਇੱਥੇ ਆਪਣਾ Sukhmani care centre Amritsar road ਤੇ ਇੱਥੇ ਆਓ।
ਹੂੰ। ਹਾਂ। ਹਾਂ।
ਤੇ ਆ ਕੇ ਤਾਂ ਮੈਨੂੰ ਤਾਂ ਵੀ ਹੰਡਰਡ ਪਰਸੈਂਟ ਤੋਂ ਰਿਜ਼ਲਟ ਮਿਲਿਆ। ਤੇ ਮੈਂ ਤਾਂ ਇਹੀ ਹਾਂ ਵੀ ਨੀਚੇ ਸਾਥੀਆਂ ਨੂੰ ਇਹੀ ਅਪੀਲ ਕਰਦਾ ਕਿ ਵੀ ਆਪਰੇਸ਼ਨਾਂ ਨਾਲੋਂ ਵੀ ਹੰਡਰਡ ਪਰਸੈਂਟ ਰਿਜ਼ਲਟ ਜਿਹੜਾ ਹੈਗਾ।
ਹੂੰ ਬਿਨਾਂ ਦਵਾਈਆਂ ਤੋਂ। ਇੱਕ ਵਾਰੀ ਜ਼ਰੂਰ ਦਿਖਾਓ।
ਹਾਂ, ਇੱਕ ਵਾਰ ਜ਼ਰੂਰ ਇੱਥੇ ਆਓ, ਕਿਉਂਕਿ ਮੈਨੂੰ ਖੁਦ ਨਾਲ ਮਿਲਣਾ ਇਹ ਚੀਜ਼ ਹੋਇਆ ਵੀ ਇਹ। ਸੌ ਪਰਸੈਂਟ ਰਿਜ਼ਲਟ ਮੈਨੂੰ ਮਿਲਿਆ ਇੱਥੋਂ।
ਹਾਂ, ਜੇ- ਹਾਂ, ਜੇ ਡਾਇਆਮੀਟਰ ਜ਼ਿਆਦਾ ਘੱਟ ਹੋਊਗਾ ਤਾਂ ਉਹ ਹਿਸਾਬ ਨਾਲ ਅਸੀਂ ਦੱਸ ਵੀ ਦਿੰਨੇ ਆ ਵੀ ਟਰਾਈ ਕਰ ਸਕਦੇ ਆ।
ਅੱਛਾ ਅੱਛਾ।
ਮੰਨ ਲਓ ਜਿੰਨਾ ਦਾ ਹੁਣ ਉਦੋਂ ਘੱਟ ਹੁੰਦਾ, ਛੇ ਸੱਤ ਤੋਂ ਡਾਇਆਮੀਟਰ ਘੱਟ ਗਿਆ, ਡਿਸਕ ਜ਼ਿਆਦਾ ਬਲਜ ਹੋ ਗਈ।
ਹਾਂਜੀ ਹਾਂਜੀ।
ਹੁਣ ਕਈ ਬੰਦਾ ਹੁੰਦਾ, ਉਹ ਕਹਿੰਦੇ ਵੀ ਅਸੀਂ ਆਪਰੇਸ਼ਨ ਨਹੀਂ ਕਰਵਾਉਣਾ, ਅਸੀਂ ਕਰਵਾਉਣਾ ਹੀ ਨਹੀਂ, ਮਤਲਬ ਕਿ ਹਨਾ।
ਹਾਂ। ਹਾਂਜੀ।
ਉਹਦਾ ਅਸੀਂ ਦੱਸ ਦਿੰਨੇ ਭਈ ਅਸੀਂ ਟਰਾਈ ਕਰ ਸਕਦੇ ਆ।
ਅੱਛਾ ਜੀ।
ਦੋ ਚਾਰ ਸਿਟਿੰਗ ਤੈਨੂੰ ਦੇ ਕੇ ਦੇਖਦੇ ਆ, ਜੇ ਤਾਂ ਉਹਦੇ ਚ ਰਿਕਵਰੀ ਹੋਊਗੀ ਤਾਂ ਠੀਕ ਆ, ਅੱਗੇ ਕੰਟੀਨਿਊ ਕਰ ਲਈ, ਤੇ ਨਹੀਂ ਤਾਂ ਫਿਰ ਨਾਲ ਰੈਸਟ ਰੱਖ ਲਈ, ਬਸ ਇਹੀ ਹੈ।
ਹਾਂ ਹਾਂ। ਹੂੰ ਹੂੰ।
ਹਨਾ, ਇਹ ਚੀਜ਼ ਹੁੰਦੀ ਹੈ।
ਨਹੀਂ ਡਾਕਟਰ ਸਾਹਿਬ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਵੀ ਤੁਹਾਨੂੰ ਇਹ ਇੱਕ ਦੋ ਥੈਰੇਪੀਆਂ ਲੈ ਕੇ ਜੇ ਜ਼ਿਆਦਾ ਵੀ ਤੁਹਾਨੂੰ ਦੇਖਣੀਆਂ ਚਾਹੀਦੀਆਂ।
ਦੇਖਣੇ ਆ।
ਦੇਖਣੀਆਂ ਚਾਹੀਦੀਆਂ।
ਕਿਉਂਕਿ ਹੁਣ ਸਾਡੇ ਕੋਲ ਆਪਰੇਸ਼ਨ ਤੋਂ ਬਾਅਦ ਵੀ ਆਉਂਦੇ ਪੇਸ਼ੈਂਟ, ਜਿਨ੍ਹਾਂ ਦੇ ਮੰਨ ਲਓ ਆਪਰੇਸ਼ਨ ਨਾਲ ਵੀ ਨਹੀਂ ਕਵਰ ਹੁੰਦੀ, ਫਿਰ ਉਹ ਕਿੱਥੇ ਜਾਣ?
ਹਾਂਜੀ ਹਾਂ। ਹਾਂ।